ਪੂਰੇ ਸੋਲਾਂ ਹੋਏ ਨੇ।
ਕਿਧਰੇ ਮੀਂਹ ਆਇਆ ਏ, ਕਿਧਰੇ ਨੇਰੀ ਆਈ ਏ।
ਕਿਧਰੇ ਮੀਂਹ ਆਇਆ ਏ, ਕਿਧਰੇ ਨੇਰੀ ਆਈ ਏ।
ਕਰਮਾਂ ਵਾਲੜੀਏ, ਭਾਗਾਂ ਵਾਲੜੀਏ, ਆਪਾਂ ਕਿੱਥੇ ਸੋਵਾਂਗੇ?
ਕਰਮਾਂ ਵਾਲੜੀਏ, ਭਾਗਾਂ ਵਾਲੜੀਏ, ਆਪਾਂ ਕਿੱਥੇ ਸੋਵਾਂਗੇ?
ਨੂੰਹਾਂ ਨੂੰ ਪੇਕੇ ਤੋਰਾਂਗੇ, ਧੀਆਂ ਨੂੰ ਸਹੁਰੇ ਤੋਰਾਂਗੇ।
ਨੂੰਹਾਂ ਨੂੰ ਪੇਕੇ ਤੋਰਾਂਗੇ, ਧੀਆਂ ਨੂੰ ਸਹੁਰੇ ਤੋਰਾਂਗੇ।
ਕਰਮਾਂ ਵਾਲੜਿਆ, ਭਾਗਾਂ ਵਾਲੜਿਆ, ਆਪਾਂ ਚੁਬਾਰਾ ਮੱਲਾਂਗੇ।
ਕਰਮਾਂ ਵਾਲੜਿਆ, ਭਾਗਾਂ ਵਾਲੜਿਆ, ਆਪਾਂ ਚੁਬਾਰਾ ਮੱਲਾਂਗੇ।
ਬਹੁਤ ਸੋਹਣਾ ਬਈ। ਚਲੋ ਜੀ, ਬਹੁਤ ਸੋਹਣਾ। ਹਾਂ। ਪੈ ਗਈ ਸੀ, ਪੈ ਗਈ ਸੀ।
ਨਾ ਜੀ, ਪੈਣਾ ਨਹੀਂ ਸੀ।
ਹੂੰ। ਭਾਂਡੇ ਮਾਂਜ ਕੇ ਆਈ ਆ।
ਮਾਂਜ ਕੇ ਆਈਆਂ, ਸਿੰਕ ਭਰਿਆ ਹੋਇਆ ਸੀ ਸਾਰੇ, ਕੁੱਕਰ ਕਾਕਰ ਖਿਚੜੀ ਵਾਲੇ ਸਾਰੇ ਪਏ ਸੀ।
ਚਲੋ ਗਾਓ ਵੀ ਤੁਸੀਂ।
ਗਾਓ ਬਈ।
ਤੇ ਰੋਟੀ ਖਵਾਈ, ਪੈਨਸ਼ਨ ਪਾਰਟੀ ਭਾਂਜੀ। ਕੁਛ ਨਹੀਂ।
ਗਾ ਸਿੰਮੂ।
ਲਈ ਹੁਣ ਲਈ ਤੂੰ ਹੀ ਪੁੱਛ ਵੀ ਇਹਦੇ ਨਾ ਪਈ ਨਾ ਤਾਂ ਝੋਲ ਉਹਦਾ ਗਲਾ ਜਾਮ ਹੋ ਜਾਂਦਾ।
ਆਹੋ, ਗਾਓ। ਬੈਠੇ ਸਾਰੇ।
ਕੱਤਿਆ ਕਰੂੰ ਤੇ।